ਚੰਗੇ ਆਏ ਅਸੀਂ ਚੰਗਾ ਜਿਉਣਾ, ਪਰ ਕੰਮ ਕਾਰ ਨੂੰ ਅਸੀਂ ਹੱਥ ਨਾ ਲਾਉਣਾ। ਲੈ ਸਮੇਂ ਮੁਤਾਬਕ ਢਲਦੀ ਜਾਏ, ਲੰਘੀ ਘੜੀ ਜੀ ਫਿਰ ਕਿੱਥੋਂ ਹੱਥ ਜੀ ਆਉਂਦੀ ਐ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਐ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਐ। ਚੰਗੇ ਜਾਏ ਅਸੀਂ ਚੰਗਾ ਪਾਉਣਾ, ਪਰ ਧੂੜ ਮਿੱਟੀ ਤੋਂ ਅਸੀਂ ਖਹਿੜਾ ਛਡਾਉਣਾ। ਸਭ ਮਿੱਟੀ ਦੇ ਵਿੱਚ ਹੀ ਮਿਲ ਜਾਣਾ, ਪਰ ਸਾਨੂੰ ਇੰਨੀ ਵੀ ਇਹ ਕਿੱਥੋਂ ਸਮਝ ਜੀ ਆਉਂਦੀ ਏ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਏ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਐ। ਨੰਗੇ ਆਏ ਅਸੀਂ ਨੰਗ ਪੁਣਾ ਵਿਖਾਉਣਾ, ਪੁਰਖਾਂ ਦੀ ਇੱਜ਼ਤ ਨੂੰ ਲੈ ਅਸੀਂ ਮਿੱਟੀ 'ਚ ਮਿਲਾਉਣਾ। ਲਾਹ ਕੇ ਚੁੰਨੀ ਜਵਾਨ ਕੁੜੀ ਜਦੋਂ ਸ਼ਰਮ ਦੇ ਉੱਤੋਂ ਪਰਦਾ ਜਿਹਾ ਲਾਹੁੰਦੀ ਏ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਏ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਏ। ਰੰਗੇ ਆਏ ਅਸੀਂ ਰੰਗ ਚੜ੍ਹਾਉਣਾ, ਪੰਜਾਬ ਦਾ ਅਸੀਂ ਵੀ ਸੱਭਿਆਚਾਰ ਬਚਾਉਣਾ। ਵੇਖ ਪ੍ਰਦੀਪ ਬਰਨਾਲੇ ਵਾਲੇ ਦੀ ਵੀ ਕਿਵੇਂ ਕਲਮ ਜੀ ਰੰਗ ਵਿਖਾਉਂਦੀ ਏ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਏ। ਅੱਜ ਕੱਲ੍ਹ ਦੀ ਜਵਾਨੀ ਨੈੱਟ ਉੱਤੇ ਬਹਿ ਬਹਿ ਰੀਲਾਂ ਪਾਉਂਦੀ ਏ। ਧੰਨਵਾਦ।